ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ। ਤੇ ਜਪਨੂਰ ਦੇਖੀ ਜਾਂਦਾ ਹੈ ਕਿ ਮੰਮਾ ਵੀਡੀਓ ਬਣਾ ਰਹੇ ਨੇ। ਇਹਨੂੰ ਹੁਣ ਪੂਰਾ ਪਤਾ ਚੱਲ। ਮੈਂ ਮਾੜਾ ਜਿਹਾ ਵੀ ਦਰਵਾਜ਼ੇ ਤੋਂ ਬਾਹਰ ਜਾਂਦੀ ਆ ਨਾ, ਇਹਨੂੰ ਐ ਹੋ ਜਾਂਦਾ ਮੈਂ ਕਿਤੇ ਜਾ ਰਹੀ ਹਾਂ ਬਸ, ਤੇ ਉਸੇ ਟਾਈਮ ਹੀ ਰੋਣ ਲੱਗ ਜਾਂਦੀ ਹੈ। ਹੁਣ ਇਹਨੂੰ ਐ ਹੁਣ ਐ ਕਿ ਪਾਪਾ ਬਾਹਰ ਨੇ ਕਿਚਨ 'ਚ, ਪਾਪਾ ਬਣਾ ਰਹੇ ਨੇ ਬਨਾਨਾ ਸ਼ੇਕ। ਆਏ ਅੱਛਾ, ਚੱਲਨੇ ਆ, ਚਲੋ ਚਲੋ ਚੱਲੀਏ, ਚਲੋ ਚੱਲੀਏ। ਉਹਦੇ ਫੈਨ ਚੱਲੀ ਜਾਂਦਾ ਪੁੱਤ। ਇਹ ਸਾਰਿਆਂ ਨੂੰ ਆਏ, ਰੁਕ ਜਾ, ਰੁਕ ਜਾ, ਰੁਕ ਜਾ। ਇਹ ਆਪਾਂ ਚੱਲਾਂਗੇ ਹੁਣ ਪਾਪਾ ਕੋਲ ਚੱਲਾਂਗੇ। ਪਾਪਾ ਬਣਾ ਰਹੇ ਨੇ ਬਨਾਨਾ ਸ਼ੇਕ ਸਵੇਰੇ ਸਵੇਰੇ। ਸਵੇਰੇ ਸਵੇਰੇ ਤੇ ਨਹੀਂ, ਲੇਟ ਹੋ ਗਏ ਆਪਾਂ ਕਾਫੀ। ਉਹ ਬੈਠੇ ਪਾਪਾ। ਪਾਪਾ ਕਿੱਥੇ ਸੀ? ਪਾਪਾ ਨੂੰ ਪੁੱਛੀਏ ਕੀ ਬਣਾ ਰਹੇ ਹੋ ਤੁਸੀਂ? ਪਾਪਾ, ਕੀ ਬਣਾ ਰਹੇ ਹੋ?
ਇਹ ਬਣ ਰਿਹਾ ਤੁਹਾਡੀ ਸੋਚ ਤੋਂ ਬਾਅਦ।
ਮੋਟੇ ਉੱਥੇ ਸਾਹਮਣੇ ਰੱਖਿਓ ਇਹਨੂੰ, ਸਾਹਮਣੇ ਗੈਸ ਦੇ ਉੱਤੇ ਉਧਰ ਐਵੇਂ ਹੀ ਰੱਖ ਦੋ ਸਿੱਧਾ ਕਰਕੇ। ਆਈ ਫੜੋ, ਫੜੋ, ਛੇਤੀ ਫੜੋ, ਚਾਲੂ ਹੈ।
ਹਾਂ, ਤੇਰੀ ਸੋਚ ਤੋਂ ਬਾਅਦ ਬਨਾਨਾ ਸ਼ੇਕ।
ਲਾਈਟ ਲਾਈਟ ਜਗਾਓ। ਆਹਾ, ਲਾਈਟ ਔਨ। ਲਾਈਟ ਜਗਦੀ ਹੈ ਤੇ ਹਨੇਰਾ ਹੋ ਜਾਂਦਾ।
ਲਾਈਟ ਨਹੀਂ ਹੁੰਦਾ।
ਅਸੀਂ ਦੇਖੋ ਪਿੱਛੇ ਨਾ ਉਹ ਸਟੈਂਡ ਲਗਵਾ ਲਏ ਜਿਹੜੇ ਮੰਗਾਏ ਸੀ। ਹੁਣ ਸਾਡੇ ਕੱਪੜੇ ਉੱਥੇ ਆਰਾਮ ਨਾਲ ਟੰਗੇ ਜਾਣ ਲੱਗੇ, ਨਹੀਂ ਤਾਂ ਸਾਨੂੰ ਕਦੀ ਕੁਰਸੀਆਂ ਤੇ ਪਾਣੇ ਪੈਂਦੇ ਸੀ, ਕਦੀ ਬੈੱਡ ਤੇ ਪਾਣੇ ਪੈਂਦੇ ਸੀ। ਤੇ ਸਾਡੇ ਘਰ
ਇਹ ਸਟੈਂਡ ਜਿਹੜਾ ਹੈਗਾ ਕੰਧ ਨਾਲ ਇਕੱਠਾ ਹੋ ਜਾਂਦਾ ਤੇ ਦਿੱਕਤ ਨਹੀਂ ਆਉਂਦੀ ਕੋਈ,
ਹਾਂ ਪਾਪਾ ਅਕੇਲੇ ਉੱਧਰ ਰੱਖ ਲਓ।
ਤੇ ਦਿੱਕਤ ਨਹੀਂ ਆਉਂਦੀ ਕਿਸੇ ਪ੍ਰਕਾਰ ਦੀ।
ਜਪਨੂਰ ਦੇ ਵੀ ਕੱਪੜੇ ਆਰਾਮ ਨਾਲ ਸੌਖੇ ਉੱਥੇ ਟੰਗੇ ਜਾਂਦੇ ਰਹਿੰਦੇ। ਹਾਂਜੀ ਪਾਪਾ ਕੀ ਕਰ ਰਹੇ?
ਹਾਂਜੀ,
ਪੁੱਛੋ ਪਾਪਾ ਨੂੰ ਕਿ ਪਾਪਾ ਕੀ ਕਰ ਰਹੇ ਹੋ? ਅੱਜ ਨਾ ਜਪਨੂਰ, ਇਹ ਜਪਨੂਰ ਜਦੋਂ ਹੋਈ ਸੀ ਉਸ ਤੋਂ ਬਾਅਦ ਪਾਪਾ ਲਈ ਨਾ ਜਦੋਂ ਬਰਥਡੇ ਆਇਆ ਸੀ, ਅਸੀਂ ਗਿਫਟ ਲਿਆਂਦਾ ਸੀ ਤੇ ਉਹ ਗਿਫਟ ਪਾਇਆ ਵੀ ਹੋਇਆ ਤੇ ਉਹਦਾ ਅਸੀਂ ਭੁੱਲ ਗਏ।
ਪਲੱਗ ਲਾ, ਪਲੱਗ ਜਦ ਪਲੱਗ ਲਾ।
ਮੈਂ ਬਲੈਕ ਪਲੱਗ ਲਗਾ ਦਾਂ ਪਹਿਲੇ।
ਅੱਛਾ, ਫੇਰ
ਕੱਲ ਦੀ ਵੀਡੀਓ 'ਚ ਅਸੀਂ ਉਹ ਦੱਸਣਾ ਸੀ ਤੇ ਉਹ ਆਪਾਂ ਸਕਿਪ ਕਰਤੀ ਕਿ ਉਹ ਅਸੀਂ ਅਗਲੇ ਦਿਨ ਦੱਸਾਂਗੇ। ਹੁਣ ਤੁਸੀਂ ਦੇਖੋਗੇ ਕਿ ਉਹ ਗਿਫਟ ਕਿਵੇਂ ਬਣਿਆ, ਕਿਵੇਂ ਜੋੜਿਆ ਤੇ ਕਿਵੇਂ ਦਿੱਤਾ ਗਿਆ। ਹੁਣ ਪਾਪਾ ਬਣਾ ਰਹੇ ਨੇ, ਰੀਝ ਪੂਰੀ ਹੋਈ।
ਤੇ ਕਿਵੇਂ ਮੇਰੀ ਰੀਝ ਪੂਰੀ ਹੋਈ?
ਅੱਬਾ, ਅੱਬਾ।
ਕੀ ਹੈ ਪੁੱਤ?
ਓਏ ਓ ਵੇ ਓਏ,
ਕੀ ਸੀ? ਕੀ ਚੱਲਦਾ ਸੀ?
ਚੱਲ ਪਏ। ਹਾਂਜੀ, ਬੋਲੋ ਹੁਣ, ਬੋਲਣੋਂ ਹਟ ਗਏ ਹੈਂ?
ਹਾਂ,
ਬੋਲੋ,
ਬੋਲੇਗੀ
ਕੀ ਲੈਣਾ ਪੁੱਤ ਨੇ? ਹਾਂ ਦੱਸੋ।
ਤਾਰ ਨਾ ਖਿੱਚਣੀ ਨਾ ਪਤਾ ਨਹੀਂ, ਗੰਦੀ ਬਾਤ।
ਤਾਰ ਨਹੀਂ, ਇਹ ਨਹੀਂ ਫੜਨੀ ਪਤਾ, ਗਾਂ ਦੀ ਬਾਤ ਨਹੀਂ। ਹਾਂ ਹੁਣ ਦੱਸੋ।
ਚਲੋ ਆਪਾਂ ਅੰਦਰ ਚੱਲੀਏ, ਪਾਪਾ ਬਲੈਕ ਬਨਾਨਾ ਸ਼ੇਕ ਪਾ ਕੇ ਆਣਗੇ।
ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ ਫਿਰ।
ਅਪ ਅਪ
ਹਾਂਜੀ, ਆਪ ਭਾਰੀ ਕਰ ਦਿਓ।
ਪਰ ਕਰ
ਸੋਹਣਾ ਕਾਕਾ ਮੇਰਾ, ਸੋਹਣਾ ਕਾਕੇ, ਇਹ ਮੇਰਾ ਪੁੱਤ।
ਪਿੱਛੇ ਹੋ ਜਾਓ ਥੋੜੀ ਜੀ, ਮੈਂ ਅਬ ਤੇਜ਼ ਤੁਰਦੇ ਪਏ ਹੋ ਤੁਸੀਂ।
ਮੈਂ ਹੱਲੇ ਹੱਲੇ ਜਾਂਦਾ
ਹੱਲੇ ਹੱਲੇ ਹੌਲੇ ਹੌਲੇ ਹੁੰਦਾ।
ਮੋਟਰਸਾਈਕਲ ਦੇ ਇਹਦੇ ਮੂਹਰੇ ਹੋ ਜਾਣਾ ਵੀਲ ਚੇਅਰ ਦੇ।
ਕਿਤੇ ਮੋਟਰਸਾਈਕਲ ਮੇਰੇ ਚ ਵੱਜੇ,
ਹੁਣ ਨਾ ਹੋਵੇ ਮੈਨੂੰ ਉੱਤੇ ਚੜਾਉਣਾ ਪਏ ਤੇਰੇ।
ਮੋਟਰਸਾਈਕਲ ਮੇਰੇ ਚ ਵੱਜੇ। ਅਸੀਂ ਕਰਕੇ ਆ ਗਏ ਘੁੰਮੀਆਂ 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 ਘੁੰਮ
ਘੁੰਮੀਆਂ ਘਾਮੀਆਂ ਨਹੀਂ, ਮੈਂ ਦੁੱਧ ਲੈਣ ਚੱਲਿਆ ਸੀਗਾ, ਮੋਨਸ ਲੈ ਕੇ ਆਈ ਆ।
ਤੇ ਘੁੰਮਣ ਜੀ ਮੈਂ ਮਸਾਂ ਹੀ ਨਿਕਲਦੀ ਹਾਂ ਘਰ ਤੋਂ ਬਾਹਰ।
ਹੂੰ ਹੂੰ ਜਿੱਦੇ ਖਾਣਾ ਹੋਵੇ ਹਾਂ ਉਦਾਂ ਹੀ
ਜਿੱਦਣ ਮੈਂ ਨਿਕਲਾਂ ਫਿਰ ਸੀਪਾ ਬੈਠਾ, ਹੁਣ ਉੱਠੇਗਾ ਸੀਪਾ।
ਦੋ ਮਿੰਟ ਪ੍ਰਜਾਤੀ।
ਨਹੀਂ ਨਹੀਂ, ਸਾਊ ਬੱਚਾ, ਸਾਊ ਮੁੰਡਾ, ਸਾਊ ਮੁੰਡਾ।
ਹੂੰ ਆਊ ਬੇਟਾ
ਹੋਰ ਜਪਨੂਰ
ਜਪਨ ਰੇ, ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ, ਕਰ ਦੋ।
ਉਹ ਦੇਖ ਨਾ ਪੁੱਤ ਕਿੱਥੇ ਗਿਆ ਸੀ ਘੁੰਮਣ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਪਾਪਾ ਨਾਲ ਤਾਂ ਰੋਜ਼ ਜਾਂਦਾ, ਮੰਮਾ ਨਾਲ ਕਦੀ ਕਦੀ ਜਾਂਦਾ। ਤੋਂ ਬਾਅਦ ਮਤਲਬ ਕਿ ਛੇ ਮਹੀਨੇ ਹੋ ਗਏ ਨੇ। ਨਹੀਂ, ਮਾਰਚ, ਯਮੁਨਾ ਨਗਰ ਜਾਣ ਤੋਂ ਪਹਿਲੇ ਦੀ ਗੱਲ ਹੈ।
ਹਾਂ ਹਾਂ ਤਾਂ ਹਾਂ ਜਪਨੂਰ
ਯਮੁਨਾ ਜਨਵਰੀ 'ਚ, ਜਨਵਰੀ ਦੀ। ਜਪਨੂਰ ਪੁੱਤ ਐਵੇਂ ਆਹ ਦੇਖੋ, ਜਪਨੂਰ ਪੁੱਤ ਲਿਖਵਾਇਆ ਸੀ।
ਪੁੱਤ, ਕਿਉਂਕਿ ਇਹ ਨਾ
ਕਿੱਥੇ ਗਿਆ ਪੁੱਤ?
ਮੇਰੀ
ਪੁੱਤ ਦੂਜੇ ਪਾਸੇ ਆ ਰਿਹਾ।
ਮੈਂ ਨਾ ਦੂਜਾ ਰਮਨ ਨੇ ਮੈਨੂੰ ਕਿਹਾ ਵੀ ਕੀ ਗਿਫਟ ਕਰਾਂ, ਵੀ ਮੈਂ ਇੰਨੇ ਕੁ ਪੈਸੇ ਲਾਉਣੇ ਆ, ਤੇ
ਚਲੋ ਗੋਲਡ ਦਾ ਤਾਂ ਨਹੀਂ ਬਣਵਾ ਸਕੀ, ਬਾਕੀ ਚਾਂਦੀ ਦਾ ਜ਼ਰੂਰ ਬਣਵਾ ਕੇ ਦਿੱਤਾ ਸੀ ਇਹਨਾਂ ਨੂੰ।
ਤੇ ਉਹ ਮੈਂ ਫਿਰ ਰਮਨ ਨੂੰ ਕਿਹਾ ਵੀ ਮੈਂ ਕਿਹਾ ਵੀ ਮੈਂ ਕਿਹੜਾ ਇਹਨੇ ਇਹ ਗੱਲ ਸੁਣ ਲਈ।
ਹਾਈ ਫਾਈ।
ਮੈਂ ਗੱਲ ਕਰ ਰਿਹਾ ਸੀਗਾ ਵੀ ਐਂ ਕਰਕੇ ਨਾ ਮੈਂ ਇਹਦੇ ਨਾਲ ਦਾ ਕੜਾ ਨਾ ਮੇਰੇ ਤਾਏ ਦਾ ਮੁੰਡਾ ਕੁਵੈਤ 'ਚ ਗਿਆ ਵਾ, ਉਹਦੇ ਨਾਲ ਦੇ ਉਹਦੇ ਪਾਇਆ ਹੁੰਦਾ ਸੀਗਾ, ਇੰਨਾ ਹੀ ਮੋਟਾ ਇਹਨਾਂ ਦਾ। ਮੈਂ ਜਦੋਂ ਉਹਦਾ ਕੜਾ ਦੇਖਣਾ ਨਾ, ਮੈਂ ਐਂ ਸੋਚਣਾ ਵੀ ਕਾਸ਼ ਮੇਰੇ ਵੀ ਗੁੱਟ 'ਚ ਇੱਦਾਂ ਦਾ ਕੜਾ ਹੋਊਗਾ ਹੈ ਨਾ। ਅਤੇ ਦੇਖੋ ਤੁਸੀਂ ਕਦੇ ਕਈ ਵਾਰ ਨਾ ਸੋਚ ਬੰਦੇ ਦੀ ਰਲ ਜਾਂਦੀ ਆ। ਇੱਕ ਦਿਨ ਅਸੀਂ ਉਸ ਤਾਏ ਦਾ ਮੁੰਡਾ ਹੁਣ ਆਇਆ ਵਾ ਜਿਹਨੇ ਗਿਫਟ ਬਰਥ ਇਹਨੂੰ ਜਪਨੂਰ ਨੂੰ ਗਿਫਟ ਦਿੱਤਾ, ਅਤੇ ਅਸੀਂ ਉਹਨਾਂ ਦੇ ਘਰੇ ਬੈਠੇ ਅਤੇ ਉਹ ਨਾ ਉਹਨਾਂ ਦੀ ਜਿਹੜੀ ਤਾਏ ਦੇ ਮੁੰਡੇ ਦੀ ਵਾਈਫ ਆ, ਅਤੇ ਮੈਂ ਜਦੋਂ ਕੜਾ ਦਿਖਾਇਆ, ਕਹਿੰਦੀ ਵੀ ਮੈਂ ਨਾ ਕੜਾ ਤੁਹਾਡੇ ਵੀਡੀਓ 'ਚ ਵੇਖਿਆ ਸੀਗਾ। ਮੈਂ ਕਿਹਾ ਵੀ ਮੈਂ ਬਿੱਟੂ ਦੇ ਗੁੱਟ 'ਤੇ ਦੇਖਦਾ ਹੁੰਦਾ ਸੀਗਾ ਵੀ ਇਹਦਾ ਇਹੋ ਜਿਹਾ ਕੜਾ ਵੀ ਕਾਸ਼ ਮੇਰੇ ਕੋਲ ਵੀ ਹੁੰਦਾ ਜਾਂ ਮੈਂ ਵੀ ਪਾਉਂਦਾ, ਹੈ ਨਾ। ਅਤੇ ਕਹਿੰਦੀ ਵੀਰੇ ਵੀ ਉਹਦੀ ਵਾਈਫ ਕਹਿੰਦੀ ਵੀਰੇ ਵੀ ਮੈਂ ਨਾ ਇਹ ਗੱਲ ਮੇਰੇ ਦਿਮਾਗ 'ਚ ਵੱਜੀ ਸੀ ਵੀ ਵੀਰੇ ਦੀ ਰੀਝ ਹੋਊਗੀ, ਵੀਰੇ ਨੇ ਕਿਸੇ ਦੇ ਵੇਖਿਆ ਹੋਊਗਾ ਪਾਇਆ ਵਿਆ ਅਤੇ ਵੀ ਇਹ ਤਾਂ ਯਾਨੀ ਕਿ ਵੀ ਬਣਿਆ ਗਾ, ਗਿਫਟ ਮਿਲਿਆ ਜਾਂ ਕੁਛ ਵੀ ਲੈ ਲਓ, ਹੈ ਨਾ। ਅਤੇ ਮੈਂ ਕਿਹਾ ਵੀ ਹਾਂ, ਇਹ ਤੁਹਾਡੀ ਗੱਲ ਸੱਚੀ ਹੈ। ਅਤੇ ਮੈਂ ਮੈਂ ਇਸੇ ਦੇ ਬਿੱਟੂ ਦੇ ਗੁੱਟ 'ਚ ਦੇਖਦਾ ਹੁੰਦਾ ਸੀਗਾ ਅਤੇ ਮੈਨੂੰ ਐਂ ਹੁੰਦਾ ਸੀਗਾ ਵੀ ਚਲੋ ਮੈਂ ਵੀ ਪਾਵਾਂ ਇਹਦੇ ਨਾਲ ਦਾ ਕੜਾ, ਹੈ ਨਾ।
ਕਦੀ ਪਾਵਾਂਗੇ।
ਚਲੋ ਕਿਹੜਾ ਗੱਲ ਕਰਦੇ ਕਰਦੇ ਅਤੇ ਰਮਨ ਦੇ ਦਿਮਾਗ 'ਚ ਸੀਗੀ ਇਹ ਗੱਲ, ਅਤੇ ਚਲੋ ਇਹਨੇ ਮੈਨੂੰ ਇਹੀ ਗਿਫਟ ਕੀਤਾ ਜੋ ਮੇਰੀ ਰੀਝ ਸੀਗੀ ਕਾਫੀ ਟਾਈਮਾਂ ਤੋਂ ਟਾਈਮਾਂ ਤੋਂ, ਠੀਕ ਹੈ, ਪੈਸੇ ਨਾ ਹੋਣ ਕਾਰਨ ਦੱਬੀ ਵੀ ਸੀ।
ਪਲੇ ਬਟਨ ਦੇ ਨਾਲ ਨਾਲ ਜਪਨੂਰ ਦਾ ਗਿਫਟ ਵੀ ਹੁੰਦਾ, ਉਹਦਾ ਜਪਨੂਰ ਦੇ ਨਾਮ ਦਾ ਗਿਫਟ ਵੀ ਦਿਖਾਤਾ। ਪਲੇ ਬਟਨ ਤੇ ਰੱਖ ਕੇ ਭੁੱਲ ਹੀ ਗਏ ਸੀ ਉਹ ਸਾਨੂੰ, ਚਲੋ ਸ਼ੁਕਰ ਹੈ ਮਿਲ ਗਿਆ, ਹਨਾ।
ਹਾਂ,
ਬਾਕੀ ਕਹ ਹੁੰਦੀ ਚੀਜ਼ ਘਰੇ ਹੋਵੇ ਤੇ ਕਿਤੇ ਜਾਂਦੀ ਨਹੀਂ ਹੈ, ਹਨਾ। ਚੀਜ਼ ਘਰ ਹੋਣੀ ਚਾਹੀਦੀ ਹੈ, ਬਾਕੀ ਲੱਭਣ ਦੀ ਦੇਰੀ ਹੁੰਦੀ ਹੈ, ਹੋਰ ਤੇ ਕੁਛ ਨਹੀਂ ਹੈ। ਚਲੋ ਛੇਤੀ ਯਾਦ ਆ ਗਿਆ। ਬੈੱਡ ਨਹੀਂ ਜ਼ਿਆਦਾ ਫਰੋਲਣਾ ਪਿਆ, ਅਲਮਾਰੀ 'ਚ ਹੀ ਕੰਮ ਸਰ ਗਿਆ।
ਕਿੱਥੇ ਪਿਆ?
ਆਹ ਸਾਹਮਣੇ ਹੀ ਪਿਆ, ਹੁਣ ਤੇ ਰੱਖਿਆ। ਹੁਣ ਇਹਨੂੰ ਤੁਸੀਂ ਦੇ ਆਣਾ ਉੱਥੇ। ਪਤਾ ਨਹੀਂ ਉਦੋਂ ਜਦੋਂ ਨਵਾਂ ਨਵਾਂ ਆਇਆ ਸੀ ਨਾ, ਇੱਕ ਤੇ ਆਪਾਂ ਯਮੁਨਾ ਨਗਰ।
ਲਾਈ।